ਬਾਈ ਸਤਿ ਸ੍ਰੀ ਅਕਾਲ ਵੀ ਆਪਣੇ ਸਾਰੇ ਆਸਟ੍ਰੇਲੀਆ ਦੇ ਕਬੂਤਰਬਾਜ਼ ਭਰਾਵਾਂ ਨੂੰ ਤੇ ਹੋਰ ਆਪਣੇ ਜੋ ਵੀ ਦੁਨੀਆ 'ਚ ਪਲਦੇ ਆ, ਇੰਡੀਆ, ਪਾਕਿਸਤਾਨ ਵਾਲੇ ਸਾਰੇ, ਕੈਨੇਡਾ, ਅਮਰੀਕਾ ਵਾਲੇ ਭਰਾਵਾਂ ਨੂੰ। ਅੱਜ ਬਾਈ ਆਪਣੇ ਤੇ ਆਸਟ੍ਰੇਲੀਆ 'ਚ ਬਾਜੀ ਚੱਲ ਰਹੀ ਆ। ਅੱਜ 8 ਤਰੀਕ, 8 ਫਰਵਰੀ।
8 ਤਰੀਕ ਸੈਟਰਡੇ। ਹਾਂ,
ਹਾਂਜੀ, 8 ਫਰਵਰੀ ਅੱਜ ਦੂਸਰ ਦੀ ਬਾਜੀ ਆ। ਮੌਸਮ ਥੋੜਾ ਜਿਹਾ ਅੱਜ ਠੰਡਾ ਸੀਗਾ ਉਸ ਹਿਸਾਬ ਨਾਲ। ਤੇ ਇਹ ਬਾਜੀ ਕਰਾਈ ਆ ਆਪਣੀ ਕਿੰਗ ਪਿਜਨ ਵਾਲਿਆਂ ਵੱਲੋਂ, ਕਿੰਗ ਪਿਜਨ ਕਲੱਬ ਆਸਟ੍ਰੇਲੀਆ ਵੱਲੋਂ, ਬਾਈ ਪੰਮੇ ਹੁਣੀ, ਬਾਈ ਪੰਮਾ ਬੱਗਾ ਪਿੰਡ ਤੇ ਆਪਣਾ ਗਿੰਦਾ ਬੱਗਾ ਪਿੰਡ, ਕਰਨ ਮਾਜਰੀ, ਹੈਪੀ ਮਾਜਰੀ ਤੇ ਦੀਪਾ ਸਾਂਧਰਾ, ਕਾਕਾ ਸਾਂਧਰਾ, ਜੋਤੀ ਬੈਂਸਾ, ਰਿੱਕੀ ਬੱਗਾ ਪਿੰਡ, ਲੱਭਾ ਬੱਗਾ ਪਿੰਡ, ਹੈ
ਜਿੰਦੇ ਬੱਗੇ ਦੀਪਾ ਸੰਧਰਾ, ਕਾਕਾ ਸੰਧਰਾ, ਜੋਤੀ ਬੈਂਸਾ, ਰਿੱਕੀ ਬੱਗਾ ਪਿੰਡ, ਲੱਭਾ ਬੱਗਾ ਪਿੰਡ, ਗੁਰੀ ਗੁਰਿੰਦਰ,
ਹੈ ਬਾਈ ਗੁਰੀ ਗੁਰਿੰਦਰ, ਹਨਾ। ਇਹ ਸਾਰੇ ਆਪਣੇ ਭਰਾਵਾਂ ਦੀ ਬਾਜੀ ਅੱਜ ਦੀ ਜਿਹੜੀ ਕਰਾਈ ਗਈ ਆ। ਇਹ ਅੱਜ ਦੀ ਬਾਜੀ ਤੇ ਪਹਿਲਾ ਨਾਮ ਹੈਪੀ ਮਾਜਰੀ, ਕਰਨ ਮਾਜਰੀ।
ਹੈਪੀ ਮਾਜਰੀ, ਸੌਰੀ ਹੈਪੀ ਮਾਜਰੀ ਦਾ ਮਨਦੀਪ।
ਹਾਂਜੀ, ਤੇ ਕੀ ਆਪਣਾ ਪਹਿਲਾ ਨਾਮ ਆ ਬਾਜੀ ਦਾ ਹੈਗਾ?
ਪਹਿਲਾ ਆਪਣਾ ਮਨਦੀਪ ਮਾਜਰੀ ਤੇ ਪਹਿਲਾ ਆਪਣਾ ਹੈਗਾ ਮੋਟਰਸਾਈਕਲ, ਬੁਲਟ ਮੋਟਰਸਾਈਕਲ।
ਮਨਦੀਪ ਮਾਜਰੀ ਨਾਮ ਚ।
ਹਾਂ
ਮਨਦੀਪ ਵਿਰਕ ਜਿਹੜਾ ਪਹਿਲਾ।
ਅੱਛਾ, ਨਾਮ ਉਹਦਾ ਕਲੱਬ ਦਾ ਬੰਦਾ, ਤੇ ਪਹਿਲਾ ਨਾਮ ਹੈਗਾ ਬੋਲਟ।
ਹਾਂ, ਮੁੰਬਈ ਦਾ ਕਲੱਬ ਦਾ ਪਹਿਲਾ ਬੁਲਟ ਆ ਤੇ
ਬੋਲਟ ਮੋਟਰਸਾਈਕਲ ਆ ਪਹਿਲਾ, ਤੇ ਨਾਲ ਵਾਧੇ ਵਾਲੇ ਨੂੰ ਅਲੱਗ ਤੋਂ ਮੋਟਰਸਾਈਕਲ ਆ, ਮਤਲਬ ਜਿਹੜਾ ਆਮ ਆਸਟ੍ਰੇਲੀਆ 'ਚ ਆਪਾਂ ਮੋਟਰਸਾਈਕਲ ਦਿੰਦੇ ਆ ਨਾਮ ਦਾ।
ਹਾਂ
ਤੇ ਇਹ ਆਪਣੀ ਅੱਜ ਦੀ ਬਾਜੀ 'ਚ ਬਾਈ ਜੀ 23 ਕਬੂਤਰ ਉੱਡੇ ਆ। 23 ਕਬੂਤਰਾਂ ਦੇ ਉੱਤੋਂ ਗਾਂਹ ਹੈਗਾ, ਨਾਮ ਬੋਲਣੇ ਆ ਬੰਦਿਆਂ ਦੇ ਵੀ ਸਾਰਿਆਂ ਦੇ ਨਾ।
ਬੋਲ ਦੋ, ਬੋਲ ਦੋ, ਬੋਲ ਦੋ, ਕੋਈ ਦਿੱਕਤ ਨਹੀਂ।
ਠੀਕ ਹੈ, 23 ਕਬੂਤਰਾਂ ਦਾ ਇਦਾਂ ਬਾਜੀ ਲਿਸਟ ਕਬੂਤਰਾਂ 'ਚ ਪਹਿਲਾ ਕਬੂਤਰ ਆਪਣਾ ਨੰਬਰ ਲੱਡੂ ਲਾਲ ਕਲਾਂ, ਨੀਟਾ ਮਾਧਪੁਰ, ਗੁਰੀ ਮੇਰਨਾ, ਗੋਰਖਾ ਮੇਰਨਾ, ਗੁਰੀ ਆਸਟ੍ਰੇਲੀਆ, ਜੋਤੀ ਬੈਂਸਾ, ਗਿੰਦਾ ਬੱਗਾ ਪਿੰਡ, ਜੀਰਖ ਰਾਜੂ, ਦਲਵੀਰ ਰੁੜਕਾ।
ਨੀਟਾ
ਤੇ ਉਦੋਂ ਹੈਗਾ ਜੀ ਬਾਈ ਆਪਣਾ ਅਕਾਲ।
ਅਕਾਲ
ਅੱਛਾ, ਪਿੰਡ ਨਹੀਂ ਬਾਈ ਦਾ ਨਾਂ ਦਾ ਅਕਾਲ।
ਹਾਂ
ਉਦੋਂ ਬਾਅਦ ਗੈਰੀ ਦਸਾਂਝ, ਉਦੋਂ ਬਾਅਦ ਪੰਡਤ ਅਸ਼ਨੀ ਬੱਗਾ ਪਿੰਡ, ਮਾਸਟਰ ਬੁੱਢਲੀ, ਪਵਿੱਤਰ ਬੁੱਢਲੀ, ਸਾਹਿਬ ਬੁੱਢਲੀ, ਹੈਪੀ ਮਾਜਰੀ, ਉਦੋਂ ਬਾਅਦ ਕਰਨ ਮਾਜਰੀ, ਮਨਦੀਪ ਵਿਰਕ, ਕਮਲ ਕੋਕਰੀ, ਸੁੱਖਾ ਭਿੰਡਰ, ਉਦੋਂ ਹੈਗਾ ਜੀ ਆਪਣਾ ਬਾਬਾ ਆਸਟ੍ਰੇਲੀਆ, ਕੇਪੀ ਦੌਧਰ, ਉਦੋਂ ਬਾਈ ਮੋਗਾ ਜੀ। ਇਹ ਆਪਣੇ 23 ਕਬੂਤਰ ਆ ਜਿਹੜੇ ਅੱਜ ਉੱਡੇ ਆ। ਤੇ 23 ਕਬੂਤਰਾਂ ਦੇ ਵਿੱਚ ਆਪਣਾ 17 ਕਬੂਤਰਾਂ ਤੇ ਵਾਧਾ ਲੱਗਾ। ਇਹ ਚ ਬਾਈ ਜਿਹੜੇ ਆਪਣੇ ਵਾਧੇ ਵਾਲੇ ਕਬੂਤਰ ਹੈਗੇ ਆ, ਲੱਡੂ ਲਾਲ ਕਲਾਂ, ਉਦੋਂ ਹੈਗਾ ਜੀ ਨੀਟਾ ਮਾਧਪੁਰ, ਗੋਰਖਾ ਮਹੇਰਨਾ, ਗੁਰੀ ਆਸਟ੍ਰੇਲੀਆ, ਜੋਤੀ ਬੈਂਸਾ, ਉਦੋਂ ਬਾਅਦ ਗਿੰਦਾ ਬੱਗਾ ਪਿੰਡ, ਜੀਰਖ ਰਾਜੂ, ਦਲਵੀਰ ਰੁੜਕਾ। ਇਹ ਵਾਧੇ ਵਾਲੇ ਆ ਜੀ। ਤੋਂ ਗਾਂਹ ਆ ਗਏ ਆਪਣੇ ਵਾਧੇ ਵਾਲੇ ਕਬੂਤਰ ਅਕਾਲ, ਉਦੋਂ ਗਾਂਹ ਹੈਗਾ ਜੀ ਗੈਰੀ ਦੋਸਾਂਝ, ਉਦੋਂ ਬਾਅਦ ਪੰਡਤ ਤੇ ਅਸ਼ਨੀ ਬੱਗਾ ਪਿੰਡ। ਉਸ ਤੋਂ ਬਾਅਦ ਆ ਮੈਨੂੰ ਲੱਗਦਾ ਰਹਿ ਗਿਆ ਇਹਨਾਂ ਦਾ ਹੈਪੀ ਮਾਜਰੀ ਦਾ ਵਾਧਾ ਤੇ ਸਾਹਿਬ ਵੁੱਡਲੀ।
ਤੇ ਇਹ ਤੋਂ ਬਾਅਦ ਹੈਗਾ ਬਾਈ ਆਪਣੇ ਵਾਧੇ ਵਾਲਿਆਂ ਚ ਕਰਨ ਮਾਜਰੀ, ਮਨਦੀਪ ਵਿਰਕ, ਕਮਲ ਕੋਕਰੀ ਤੇ ਬਸ ਇੰਨੇ ਕਬੂਤਰ ਆ, 17 ਕਬੂਤਰਾਂ ਦੇ ਵਾਧਾ ਲੱਗਾ ਅੱਜ ਦੀ ਬਾਜੀ ਚ ਆਪਣਾ। ਤੇ ਹੋਰ ਬਾਈ ਅਪਡੇਟ ਆਪਣੀ ਬਾਜੀ ਦੀ, ਅੱਜ 7 ਵਜੇ ਬਾਜੀ ਆਪਣੀ ਉੱਡੀ ਆ, ਇਹ ਦੂਸਰੇ ਦੀ ਬਾਜੀ ਆ ਆਪਣੀ 7 ਤੋਂ 6 ਤੱਕ, 6 ਵਜੇ ਢਾਂਗੀਆਂ ਲੱਗਣਗੀਆਂ। ਬਾਕੀ ਫਿਰ ਦੇਖੋ ਕੱਲ ਦਾ ਕੀ ਬਣਦਾ, ਠੀਕ ਆ ਜੀ। ਤੇ ਬਾਕੀ ਉਸ ਤੋਂ ਬਾਅਦ ਇਹ ਵੀ ਆ ਬਾਜੀ 'ਚ ਮਤਲਬ ਕਿ ਮੌਸਮ ਦੇਖਦੇ ਆ, ਵਿੱਚ ਦਿਖਾਉਂਦਾ, ਜੇ ਬਾਜੀ ਲੱਗਦਾ ਹੋਇਆ ਨਿਬੜਦੀ ਆ, ਫਿਰ ਜਿਹੜੇ ਬੰਦਿਆਂ ਦੇ ਖਿਡਾਰੀਆਂ ਦੇ ਕਬੂਤਰ ਰਹਿ ਜਾਣਗੇ ਉਹਨਾਂ ਦੀ ਰਾਏ ਸਲਾਹ ਨਾਲ ਆ, ਜੇ ਉਹ ਚਾਹਣਗੇ ਟਾਈਮ ਵਧਾ ਕੇ ਬਾਜੀ ਪੂਰੀ ਕਰਨੀ ਆ ਤਾਂ ਹੋ ਸਕਦਾ ਜੇ ਦਿਨ ਵਧੀਆ ਲੱਗ ਗਿਆ ਤਾਂ ਆਪਾਂ ਅੱਜ ਹੀ ਬਾਜੀ ਦਾ ਇਹ ਨਿਬੇੜਾ ਹੋ ਜਾਊਗਾ।
8 ਵਜੇ ਤੱਕ ਚੱਲਣੀ।
8 ਵਜੇ ਤੱਕ ਫਿਰ ਬਾਜੀ ਹੋਊਗੀ ਆਪਣੀ, ਜਿੱਦਾਂ ਇੱਥੇ ਆਪਣੇ ਆਸਟ੍ਰੇਲੀਆ ਚੱਲਦੀ ਆ। ਤੇ ਉਸ ਤੋਂ ਬਾਅਦ ਬਾਈ ਬਾਜੀ ਤੇ ਇੱਕ ਹੈਗਾ ਆਪਣੇ ਬਾਈ ਇੱਧਰ ਗੋਰਖਾ ਮੇਰਨੇ ਵੱਲੋਂ ਆ ਸਨਮਾਨ ਆ, ਮਤਲਬ ਜਿਹੜੇ ਅੱਜ ਦਿੱਤੇ ਜਾਣੇ ਆ। ਇਹ 'ਚ ਇੱਕ ਸਨਮਾਨ ਹੈਗਾ ਬਾਈ ਆਪਣੇ ਹੈਪੀ ਮਾਜਰੀ ਦਾ। ਤੇ ਇਹ ਜਿੱਦਾਂ ਬਾਈ ਜਿਹੜੀਆਂ ਆਪਣੀਆਂ 2023 ਸੀਜ਼ਨ ਦੀਆਂ ਬਾਜੀਆਂ ਹੋਈਆਂ, ਉਦੋਂ ਬਾਈ ਦਾ ਰਿਕਾਰਡ ਬਹੁਤ ਵਧੀਆ ਰਿਹਾ ਇੱਥੇ। ਇਹਨਾਂ ਨੇ ਮੈਨੂੰ ਲੱਗਦਾ ਹੈਪੀ ਮਾਜਰੀ ਨੇ ਉਦੋਂ 4 ਬਾਜੀਆਂ ਛੱਡੀਆਂ ਬਾਈ।
ਹਾਂ, ਚਾਰੇ ਜਿੱਤੇ।
ਹਾਂ, 4 ਛੱਡੀਆਂ ਤੇ ਚਾਰੇ ਬਾਜੀਆਂ ਜਿੱਤਿਆ, ਜਿਨ੍ਹਾਂ 'ਚ 2 ਮੋਟਰਸਾਈਕਲ ਸੀਗੇ 2 ਬਾਜੀਆਂ ਤੇ, ਉਹ ਜਿੱਤੇ ਨੇ ਹੈਪੀ ਮਾਜਰੀ ਨੇ। ਉਸ ਤੋਂ ਬਾਅਦ ਆ ਤੀਜੀ ਇੱਕ ਬਾਜੀ ਤੇ ਸੀਗੀਆਂ ਠੱਲਾਂ ਸੀਗੀਆਂ ਗੋਲਡ ਦੀਆਂ, ਉਹ ਵੀ ਬਾਈ ਨੇ ਜਿੱਤੀਆਂ। ਮਤਲਬ ਬਹੁਤ ਸੋਹਣਾ ਬਾਈ ਦਾ ਰਿਹਾ ਰਿਕਾਰਡ 2023 ਸੀਜ਼ਨ ਦਾ, ਬੈਸਟ ਪਲੇਅਰ ਰਿਹਾ ਸਾਡਾ ਆਸਟ੍ਰੇਲੀਆ ਦਾ ਇਹ 2023 ਸੀਜ਼ਨ ਦਾ।
ਬੈਸਟ ਪਲੇਅਰ ਸੀ ਮਤਲਬ ਕਿ।
ਤੇ ਦੂਜਾ ਸਨਮਾਨ ਉਹ ਵੀ ਆਪਣੇ ਬਾਈ ਗੋਰਖੇ ਮੇਰਨੇ ਵੱਲੋਂ ਹੀ ਆ, ਉਹ ਹੈਗਾ ਬਾਈ ਆਪਣੇ ਦਾ ਪੰਮਾ ਬੱਗਾ ਪਿੰਡ।
ਤੇ
ਤੇ ਬਾਈ ਦਾ ਵੀ ਜੋ ਵੀ ਹੁਣ ਤੱਕ ਦੀ ਕਬੂਤਰਬਾਜੀ ਚੱਲਦੀ ਚੰਗਾ ਵਧੀਆ ਇਹਨਾਂ ਦਾ ਮਤਲਬ ਯੋਗਦਾਨ ਰਿਹਾ ਕਬੂਤਰਬਾਜੀ 'ਚ, ਚੰਗੀਆਂ ਸੋਹਣੇ ਮਤਲਬ ਜਿੱਤਿਆ।
5 ਸਾਲ,
ਤੇ ਬਾਕੀ ਗੁਰੀ ਵੱਲੋਂ ਜਿਹੜਾ ਸਪੈਸ਼ਲ ਇਹ ਸਨਮਾਨ ਦਿੱਤਾ ਗਿਆ ਘਾਟਾ ਵਾਲੇ ਕਬੂਤਰ ਨੂੰ। ਉਹ ਕਬੂਤਰ ਆ ਜਦੋਂ ਉਹਦੀ ਮੈਨੂੰ ਲੱਗਦਾ ਇੱਥੇ 5 ਸਾਲ 6ਵਾਂ ਸਾਲ ਹੁਣ ਜਾਂ 5ਵਾਂ ਸਾਲ ਚੱਲਦਾ, ਹਾਂ 5ਵਾਂ 5 ਸਾਲ ਉਹ ਉੱਡਿਆ ਕਬੂਤਰ ਲਗਾਤਾਰ, ਹਰ ਸਾਲ ਹਰ ਸੀਜ਼ਨ ਉੱਡਦਾ ਰਿਹਾ ਕਬੂਤਰ ਉਹ।
ਛੇ, ਪੰਜਵਾਂ ਛੇਵਾਂ ਸਾਲ।
ਹਾਂ, ਜਿੱਤਿਆ ਕਬੂਤਰ ਉਹ। ਤਾਂ ਉਹ ਘੰਡ ਵਾਲੇ ਕਬੂਤਰ ਦਾ ਸਨਮਾਨ ਆ। ਤੇ ਬਾਈ ਨੇ ਸਨਮਾਨ ਕੀਤਾ ਕਾਪਾ ਦੋਨਾਂ ਲਈ, ਬਾਈਆਂ ਲਈ, ਤੇ ਨਾਲ ਦੋਨਾਂ ਨੂੰ ਮੋਟਰਸਾਈਕਲ ਆ।
ਮੋਟਰਸਾਈਕਲ।
ਇੱਕ ਮੋਟਰਸਾਈਕਲ ਸਨਮਾਨ ਦਾ ਕੀਤਾ ਗਿਆ ਆਪਣੇ ਹੈਪੀ ਮਾਜਰੀ ਨੂੰ, ਤੇ ਦੂਜਾ ਮੋਟਰਸਾਈਕਲ ਹੈਗਾ ਬਾਈ ਪੰਮਾ ਬੱਗਾ ਪਿੰਡ ਨੂੰ ਜੀ। ਤੇ ਆਹ ਆਪਣੀ ਅਪਡੇਟ ਆ ਅੱਜ ਦੀ ਬਾਜੀ ਦੀ। ਬਾਕੀ ਦੇਖਦੇ ਆ, ਲੈਂਦੇ ਆ ਆਨੰਦ ਮੌਸਮ ਦਾ, ਗਾਂਹ ਦੀ ਗਾਂਹ ਫਿਰ ਦਵਾਂਗੇ ਅਪਡੇਟ ਜਿੱਦਾਂ ਜਿੱਦਾਂ ਬਾਜੀ ਚੱਲਦੀ ਰਹੀ। ਹੋਰ ਦੱਸੋ ਬਾਈ ਜੀ ਕਿੱਦਾਂ, ਠੀਕ ਠਾਕ ਸਭ?
ਬਸ ਸਹੀ ਆ, ਵਾਹ ਵਧੀਆ। ਕੋਈ ਨੀ, ਬਾਕੀ ਜਿੱਦਾਂ ਵੀ ਅਪਡੇਟ ਹੋਈ।
ਬਾਕੀ ਜਿੱਦਾਂ ਦੀ ਅਪਡੇਟ ਹੋਈ ਉਵੇਂ ਆਪਾਂ ਅਪਡੇਟ ਕਰਾਂਗੇ, ਹਨਾ।
ਬਾਈ ਨੇ ਬਾਈ ਪਿਛਲੇ ਸਾਲ ਅਨਾਉਂਸ ਕੀਤਾ ਸੀ ਵੀ ਹਜ਼ਾਰ ਹਜ਼ਾਰ ਡਾਲਰ ਦੇ ਮੋਟਰਸਾਈਕਲ ਸੀ, ਐਤਕੀ 1500 ਦੇ ਹੋਏ ਨੇ ਤੇ ਇਹਨੇ ਬਾਈ ਨੇ 15-1500 ਡਾਲਰ ਸਮਾਨ ਵਿੱਚ ਇਹਨਾਂ ਬਾਈਆਂ ਨੂੰ ਦੇਣੇ ਨੇ। ਤੇ ਬਹੁਤ ਧੰਨਵਾਦ ਬਈ ਬਾਜੀ ਨੂੰ ਅੱਗੇ ਲਿਜਾਣ ਲਈ ਸਾਰਿਆਂ ਨੂੰ,
ਮੋਟਰਸਾਈਕਲ ਹਾਂ,
ਬਹੁਤ ਬਹੁਤ।
ਇਹ ਬਹੁਤ ਵਧੀਆ ਗੱਲ
ਬਹੁਤ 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 ਵਧੀਆ ਉਪਰਾਲਾ ਵਾ।
ਮਤਲਬ ਜਿੰਨਾ ਚਿਰ ਮੈਂ ਕਬੂਤਰਬਾਜੀ ਦੇਖੀ ਹੈ, ਜਿੰਨੇ ਆਪਾਂ ਦੇਖਦੇ ਆਨੇ ਆ, ਤੇ ਪਹਿਲੀ ਵਾਰ ਹੋਇਆ ਕਿ ਕੋਈ ਪਲੇਅਰ ਹੀ ਕਿਸੇ ਦਾ ਮਤਲਬ ਕਿ ਦੇਖਿਆ ਹੋਵੇ ਕਿ ਬੰਦੇ ਵਧੀਆ ਵਾ ਤੇ ਠੀਕ ਆ, ਮਤਲਬ ਕਿ ਕੋਈ ਨਿਕਲਿਆ ਬੈਸਟ ਪਲੇਅਰ ਆ ਜਾਂ ਕੁਛ, ਉਹਨੇ ਸਨਮਾਨ ਮੋਟਰਸਾਈਕਲ ਦਿੱਤੇ ਆ।
ਹਾਂ, ਉਤਸ਼ਾਹ ਮਿਲਦਾ। ਹਾਂ ਹਾਂ, ਸਨਮਾਨ। ਪਰ ਇਹਦਾ ਆਪਾਂ ਕਰਾਂਗੇ, ਮਤਲਬ ਇਹ ਜਿਹੜਾ ਹੈਗਾ ਅਗਲੇ ਸੀਜ਼ਨ ਦਾ ਜਾਂ ਜਿੱਦਾਂ ਵੀ ਬੈਠ ਕੇ ਫੈਸਲਾ ਕਰਕੇ ਵੀ ਹਰ ਸਾਲ ਮਤਲਬ ਜਿੰਨੀਆਂ ਆਪਣੀਆਂ ਬਾਜੀਆਂ ਹੁੰਦੀਆਂ ਉਹਨਾਂ ਚੋਂ ਇੱਕ ਮਤਲਬ ਹੋਣਾ ਚਾਹੀਦਾ ਬੈਸਟ, ਮਤਲਬ ਜਿਹਦਾ ਵਧੀਆ ਰਿਕਾਰਡ ਰਿਹਾ ਉਹ ਸੀਜ਼ਨ ਦਾ ਵੀ, ਮਤਲਬ ਵੱਧ ਬਾਜੀਆਂ ਜਿਹੜਾ ਜਿੱਤਿਆ
ਹਾਂ, ਰਿਕਾਰਡ।
ਬੈਸਟ ਪਲੇਅਰ ਕੱਢਾਂਗੇ ਆਪਾਂ।
ਕਬੂਤਰ, ਹਾਂ ਬੈਸਟ ਪਲੇਅਰ ਹੋਣਾ ਚਾਹੀਦਾ ਵਾ।
ਗੱਲ ਮੁੱਕਦੀ, ਜੇ ਇੱਕ ਪਲੇਅਰ ਵਧੀਆ ਕਰ ਰਿਹਾ, ਉਹਨੂੰ ਐਪਰੀਸ਼ੀਏਟ ਕਰਨਾ ਜ਼ਰੂਰੀ ਆ।
ਉਤਸ਼ਾਹ ਵੱਧਦਾ ਉਹ ਚੀਜ਼ ਦਾ,
ਉਤਸ਼ਾਹ ਵੱਧ ਜਾਂਦਾ ਹਰ ਇੱਕ, ਜੇ ਕੋਈ ਵੀ ਵਧੀਆ ਬੰਦਾ ਕਰ ਰਿਹਾ ਉਹਦਾ ਐਪਰੀਸ਼ੀਏਟ ਕਰੋ ਤੇ ਉਹ ਮਤਲਬ ਕਿ ਇਹਨਾਂ ਸ਼ੌਂਕ ਵਧੂਗਾ, ਮਤਲਬ ਗੱਲ ਮੁੱਕਦੀ।
ਐਪਰੀਸ਼ੀਏਟ ਉਤਸ਼ਾਹ ਵੱਧਦਾ, ਸ਼ੌਕ ਵੱਧਦਾ ਵਾ, ਸ਼ੌਕ ਵੱਧਦਾ ਵਾ।
ਕਿ ਜੇ ਤੁਸੀਂ ਐਪਰੀਸ਼ੀਏਟ ਕਰਦੇ ਆ, ਉਹਨੂੰ ਵੀ ਲੱਗਦਾ ਕਿ ਮੈਂ ਯਾਰ ਕੁਛ ਕੀਤਾ ਵਾ, ਤਾਂ ਅਗਲਾ ਹੋਰ ਵੀ ਪਲੇਅਰ ਮਗਰ ਇਦਾਂ ਦਾ ਕੰਮ
ਇਹਨਾਂ ਦਾ ਹੋ ਗਿਆ। ਫੇਰ ਬਾਈ ਆਪਣੇ ਲੱਡੂ ਨਹੀਂ ਕਾਪੀ ਤੇ ਆ।
ਹਾਂ, ਲੱਡੂ।
ਸਾਰੇ ਆਪਾਂ ਚਾਹ ਪੀ ਲਈ, ਬਹਿ ਗਏ, ਗੱਲਾਂ ਕਰ ਲਈਆਂ। ਇਹ ਬੰਦੇ ਵਿਚਾਰੇ ਗਰਮੀ ਸਾਰਾ ਦਿਨ ਬਾਹਰ ਮਤਲਬ ਕਰਦੇ ਆ, ਬਹੁਤ ਸੋਹਣਾ ਜਿੱਤ ਹਾਰ ਕਰਾਉਂਦੇ ਆ ਮਤਲਬ ਬਾਜੀ ਦੀ। ਇਹਨਾਂ ਦਾ ਸਨਮਾਨ ਬਣਦਾ ਵਾ ਕਾਪੀ ਵਾਲਿਆਂ ਦਾ ਕਰਨਾ।
ਨਹੀਂ ਕਰਾਂਗੇ।
ਬਹੁਤ ਵਧੀਆ ਬਾਈ।
ਸਪੈਸ਼ਲ ਬਾਈ ਨੂੰ ਆਪਾਂ ਮੀਟਿੰਗ ਕਰਾਂਗੇ, ਕਰਕੇ ਫਿਰ ਉਦੋਂ ਬਾਅਦ ਲੱਡੂ ਦਾ ਸਪੈਸ਼ਲ ਸਨਮਾਨ ਕਰਾਂਗੇ।
ਬਾਕੀ ਬਾਜੀ ਇੱਕ ਹੀ ਰਹਿ ਗਈ ਸੀ ਆਪਣੀ, ਕਿਸੇ ਕਾਰਨ ਕਰਕੇ ਕੈਂਸਲ ਹੋ ਗਈ ਸੀ ਬਾਜੀ। ਤੇ ਅਗਲੇ ਸਾਲ ਆਪਾਂ ਜਿਵੇਂ ਮੌਸਮ ਪਹਿਲੀ ਬਾਜੀ ਰੱਖਾਂਗੇ, ਜਿਵੇਂ ਸਹਿਮਤੀ ਨਾਲ ਤੁਹਾਡੇ ਨਾਲ।
ਨਾ ਨਾ, ਕੋਈ ਚੱਕਰ
ਤੇ ਟਰੈਕਟਰ ਨਾਮ ਹੋਊਗਾ ਪਹਿਲੀ ਨੂੰ, ਤੇ ਵਾਧੇ 'ਚ ਟਰੈਕਟਰ ਦਵਾਂਗੇ।
ਚਲੋ ਜੀ, ਆ ਵੀ ਵਧੀਆ ਵਧੀਆ ਮੂਹਰਤ ਹੋਇਆ ਕਾਫੀ ਜਾਂਦਾ।
ਬਾਕੀ ਬਈ ਬਾਬੇ ਦੀ ਕਿਰਪਾ ਨਾਲ ਐਂਟਰ ਕਬੂਤਰੇ ਛਡਾਵਾਂਗੇ ਆਪਾਂ।
ਹਾਂ, ਵਾਹ ਸਹੀ।
ਬਈ ਜਿਨ੍ਹਾਂ ਨੇ ਆਪਾਂ ਵਧੀਆ ਤਰੀਕੇ ਵਾਲੀ ਕਬੂਤਰ ਛਡਾਵਾਂਗੇ ਵੀਰੇ, ਬਿਨਾਂ ਰੌਲੇ ਤੋਂ।
ਹਾਂ ਨਹੀਂ,
ਵਧੀਆ ਵਧੀਆ, ਸਾਫ ਸੁਥਰੀ ਹੋਵੇ ਯਾਰ, ਬਸ ਇਹੀ।
ਹੋ ਸਕਦਾ ਕਰਾਂਗੇ ਤਾਂ ਸਾਰੀਆਂ ਬਾਜ਼ੀਆਂ ਹੀ ਆਪਾਂ ਉਹ ਬਹਿ ਕੇ ਸਾਰੀ ਜਿਵੇਂ ਰੈਸਲਾ ਕਰਦੇ ਸੀ, ਸਾਰੀਆਂ ਟਰੈਕਟਰ ਵਾਲੀਆਂ ਹੀ ਕਰ ਦੇਣੀਆਂ ਬਾਜ਼ੀਆਂ।
ਜਿੰਨਾ ਵੱਧ ਤੋਂ ਵੱਧ ਯਾਰ ਇਨਾਮ ਹੋਊਗਾ ਉਨਾ ਹੀ ਕਰਾਂਗੇ, ਮਤਲਬ ਕੋਸ਼ਿਸ਼ ਕਰਾਂਗੇ ਅੱਪ ਜਾਵੇ ਮਤਲਬ ਸਾਰਾ।
ਵਧੀਆ ਇਨਸਾਫ।
ਵਧੀਆ ਇਨਸਾਫ।
ਵਧੀਆ ਰਲ ਮਿਲ ਕੇ।
ਕਿਸੇ ਬੰਦੇ ਨੂੰ ਨਹੀਂ, ਕਬੂਤਰ ਨੂੰ ਬਾਜੀ ਦਿੱਤੀ ਯਾਰ।
ਬਸ ਬਿਲਕੁਲ।
ਸਹੀ ਆ ਬਈ। ਨਾਲੇ ਅੱਜ ਦੀ ਬਾਜੀ ਵੀਰੇ ਬਹੁਤ ਵਧੀਆ ਚੱਲਦੀ ਆ, ਬਹੁਤ ਵਧੀਆ। ਸੰਗੇ ਵੀਰ ਉਹਨਾਂ ਨੇ ਬ੍ਰੇਕਫਾਸਟ ਦਾ ਇੰਤਜ਼ਾਮ ਕੀਤਾ ਤੇ ਉਦੋਂ ਬਾਅਦ ਵੀਰੇ ਰੋਟੀ ਦਾ ਵੀ ਖਾਸ ਪ੍ਰਬੰਧ ਆ ਤੇ ਬਾਕੀ ਆ ਸ਼ਾਮ ਨੂੰ ਦਿੰਦੇ ਆ ਆਪਣੇ।
ਠੀਕ ਹੈ, ਚਲੋ ਓਕੇ।